ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ 15 ਮਈ ਤੋਂ ਝੋਨੇ ਦੀ ਸਿੱਧੀ ਬਿਜਾਈ ਦਾ ਕੰਮ ਸ਼ੁਰੂ ਹੋ ਗਿਆ ਹੈ ਇਸ ਮੌਕੇ ਡਾਕਟਰ ਅਮਰੀਕ ਸਿੰਘ ਨੇ ਦੱਸਿਆ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਾਉਣ ਦੇ ਲਈ 25000 ਏਕੜ ਰਕਬੇ ਦਾ ਟੀਚਾ ਮਿੱਥਿਆ ਹੈ ਝੋਨੇ ਦੀ ਸਿੱਧੀ ਬਿਜਾਈ ਕਰਨ ਨਾਲ 15 ਤੋਂ 20 ਫੀਸਦੀ ਪਾਣੀ ਦੀ ਬਚਤ ਹੁੰਦੀ ਹੈ ਉੱਥੇ ਹੀ ਹੋਰ ਖਰਚਾ ਵੀ ਬਚਦਾ ਹੈ ਬਾਸਮਤੀ ਦੀਆਂ ਕਿਸਮਾਂ ਅਤੇ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਪ੍ਰੋਤਸਾਹਨ ਰਾਸ਼ੀ ਵਜੋਂ 1500 ਪ੍ਰਤੀ ਏਕੜ ਦਿੱਤਾ ਜਾਵੇਗਾ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਰਖੇਜ਼ ਮਿੱਟੀ ਦੀ ਸਿਹਤ ਪ੍ਰਤੀ ਆਪਣਾ ਫਰਜ਼ ਨਿਭਾਉਣ ਤੇ ਜਿਆਦਾ ਤੋਂ ਜਿਆਦਾ ਰਕਬੇ ਦੇ ਵਿੱਚ ਰਵਾਇਤੀ ਢੰਗਾਂ ਦੀ ਬਜਾਈ ਸਿੱਧੀ ਬਿਜਾਈ ਵਿਧੀ ਦੇ ਨਾਲ ਝੋਨੇ ਦੀ ਕਾਸ਼ਤ ਕੀਤੀ ਜਾਵੇ। ਮੇਰਾ ਨਾਮ ਭਲਵਿੰਦਰ ਸਿੰਘ ਪਿੰਡ ਸਾਰੀ ਜਾਂਗਨ ਬੈਠੋ ਫਾਰੂਕ ਗਰੁੱਪ ਦੇ ਵੇ ਚਾਹੀ ਕੰਮ ਕਰਦੇ ਆ ਕਿਸਾਨ ਸੰਤ ਮੈਂ ਕਹੀ ਬਣਾ ਸਾਡੀ ਵਿੱਚ ਉਹਦੇ ਵਿੱਚ ਆਪਣੀ ਸਾਰੀ ਮਸ਼ੀਨਰੀ ਰੱਖੀ ਹੈ ਜਿਸ ਦੇ ਵਿੱਚ ਡਾਇਰਟ ਸੀਡ ਡਰਲ ਹੈ ਪੌਂ ਸਪਰੇਅ ਹੈ ਜਿੰਨਾ ਵੀ ਜਾਨੀ ਕਿ ਛੋਨੇ ਦੇ ਸਦੀਵਜਾਈ ਬਾਰੇ ਜੇ ਵੀ ਇਹ ਕੋਈ ਮਸ਼ੀਨਰੀ ਚਾਹੀਦੀ ਸਾਡੇ ਕੋਲ ਲੈਜਰ ਲੈਵਲ ਤੱਕ ਉਹਦੇ ਦਾਤਾ ਜਾਈ ਪਿੰਡ ਬੱਬਰੀ ਨੰਗਲ ਵਿੱਚ ਸਰਦਾਰ ਰਮਿੰਦਰ ਜੀ ਜਿਹੜਾ ਬੱਬਰੀ ਸਰਦਾਰ ਰਮਿੰਦਰ ਸਾਹਿਬ ਦੇ ਖੇਤਾਂ ਵਿੱਚ ਆਏ ਅੱਜ ਇੱਥੇ ਆ ਕੇ ਜੜੀ ਹੈ ਛੋਨੇ ਦੀ ਸਦੀਵਜਾਈ ਕਰਨੀ ਆ ਇਹਦੇ ਵਿੱਚ ਅੱਜ 15 ਤਰੀਕ ਤੇ ਆਪਾਂ YR 128 ਜਿਹੜੀ ਆ ਵੈਰੈਟੀ ਆ ਉਹਦੀ ਸ਼ੁਰੂਆਤ ਕੀਤੀ ਜਾਂ ਤੇ ਅੱਜ ਖਸਾਨਾ ਨਾਲ ਮੇਰੇ ਕਿਤੇ ਡਾਟ ਸਾਹਿਬ ਡਾਟ ਮੁੱਖੀ ਬੜੀ ਅਫਸਰ ਸਦਾ ਡਾਕਟਰਾਂ ਬਈ ਸੇਜੀ ਇੱਥੇ ਪਹੁੰਚੇ ਨੇ ਵਕ ਵਕ ਇਹਨਾਂ ਦੇ ਵਿਭਾਗ ਦੇ ਸਾਰੇ ਜਿਹੜੇ ਹੋਰ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਆ ਤੇ ਅੱਜ ਇੱਥੇ ਜਿਹੜੀ ਇਹ ਖੇਤੀ ਦੀ ਸ਼ੁਰੂਆਤ ਕੀਤੀ ਆ ਮੇਰੀ ਵੱਧ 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 ਤੋਂ ਵੱਧ ਕਿਸਾਨਾਂ ਨੂੰ ਅਪੀਲ ਆ ਕਿ ਜਿਹੜੀ ਝੋਨੇ ਦੀ ਸਿੱਧੀ ਵਜਾਈ ਆ ਉਹਨੂੰ ਅਪਣਾਓ ਮੈਂ ਪ੍ਰਮਦਰ ਸਿੰਘ ਪਿੰਡ ਬਗਰੀ ਨੂੰ ਆਵਾਂ ਤੁਸੀਂ ਪਿਛਲੇ ਸਾਲ ਸੁੱਕੇ ਕਦੋਂ ਨਾ ਚਣ ਰਵਾਇਆ ਸੀ ਤੇ ਇਸ ਸਾਲ ਅਸੀਂ ਸਿੱਧੀ ਬਜਾਈ ਜਿੱਦਾਂ ਹੀ ਕਣਕ ਦੀ ਕਰਦੇ ਆ ਉਸੇ ਤਰ੍ਹਾਂ ਹੀ ਝੋਨੇ ਦੀ ਕਰ ਰਹੇ ਹਾਂ ਜੀ ਸਾਡੇ ਸਹਿਕਾਰਜੋਗ ਐਕਟਰ ਹਰਦੀਪ ਸਿੰਘ ਜੀ ਤੇ ਭਾਜੀ ਬਲਵਿੰਦਰ ਸਿੰਘ ਜੀ ਇਹਨਾਂ ਦੇ ਸਹਿਯੋਗ ਨਾਲ ਅਸੀਂ ਸਿੱਧੀ ਬਜਾਈ ਕਰਨ ਚੇ ਕਾਮਯਾਬ ਹੋ ਰਿਹਾ ਜੀ ਬਹੁਤ ਬਹੁਤ ਪੰਜਾਬ ਵਿੱਚ ਪਿਛਲੇ ਸਮੇਂ ਦੌਰਾਨ ਝੋਨੇ ਦੀ ਕਾਸ਼ਤ ਨਾਲ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵਾ ਨੀਵਾ ਜਾ ਰਿਹਾ ਹੈ ਬਹੁਤ ਸਾਰੇ ਸਾਡੇ ਬਲਾਕ ਜਿਹੜੇ ਨੇ ਉਹਦੇ ਵਿੱਚ ਜਿਹੜਾ ਪੱਧਰ ਹੈ ਸੁਣੇ ਉਸ ਤੱਕ ਪਹੁੰਚ ਚੁੱਕਾ ਵਾ ਕਿਥੇ ਕਿ ਥੱਲੇ ਪਾਣੀ ਕੱਢਣ ਵਾਸਤੇ ਮੱਛੀ ਮੋਟਰਾਂ ਤੋਂ ਵੀ ਗਾਂਹ ਹੁਣ ਪਹੁੰਚ ਚੁੱਕਾ ਜਿਹੜਾ ਕੰਮ ਆ ਸੋ ਇਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਖੇਤੀਬਾੜੀ ਦੇ ਕਿਸਾਨ ਭਾਈ ਭਾਗ ਵੱਲੋਂ ਸਿੱਧੀ ਛੋਟੇ ਝੋਨੇ ਦੀ ਸਿੱਧੀ ਬਜਾਈ ਆ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਆ ਜਿਹਦੇ ਵਿੱਚ ਕਾਫੀ ਪਰ ਵੱਡੀ ਪੱਧਰ ਤੇ ਜਿਹੜਾ ਖੇਤੀਬਾੜੀ ਦੇ ਕਿਸਾਨ ਭਾਈ ਭਾਗ ਵੱਲੋਂ ਉਪਾਗ ਵੱਲੋਂ ਕਿਸਾਨਾਂ ਨੂੰ ਚਾਤ ਵੀਤਾ ਜਾ ਰਿਹਾ ਉਹ ਕਿਹਦੇ ਵਿੱਚ ਯਹਾਂ ਵੀ ਕਿਸਾਨ ਜਿਹੜਾ ਵਾ ਉਹ ਸਿੱਧੀ ਭੇਹ ਕਰਦਾ ਉਹਨੂੰ ਪੰਜਾਬ ਸਰਕਾਰ ਵੱਲੋਂ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਵਾ ਉਹ ਜਿਹੜੀ ਉਹਦੇ ਖਾਤੇ ਵਿੱਚ ਚਾ ਜਾਂਦਾ ਵਾ ਪਿਛਲੇ ਸਾਲ ਵੀ ਜਿੰਨੇ ਜਿੰਨੇ ਵੀ ਕਿਸਾਨਾਂ ਵਰੋਂ ਸਿੱਧੀ ਭੇਹ ਕੀਤੀ ਗਈ ਸਾਰੇ ਸਾਰੇ ਖਾਤੇ ਦੇ ਵਿੱਚ ਜਿਹੜੀ 1500 ਰੁਪਇਆ ਵਾ ਪ੍ਰਤੀ ਕਿਲੇ ਹਿਸਾਬ ਨਾਲ ਜਿਹੜਾ ਪਾਤਾ ਗਿਆ ਹੈ ਉਹ ਵੀ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਿੱਧੀ ਭੇਹ ਦੇ ਨਾਲ ਚੁਣਾਲਵਾਈਏ ਤਾਂ ਜੋ ਜਿਹੜਾ ਪਾਣੀ ਦਾ ਖਤਰਾ ਜਿਹੜਾ ਨਿਮਾ ਜਾ ਰਿਹਾ ਉਹਨੂੰ ਲੋਕੋ ਬਚਾ ਸਕੀਏ ਇਹਦੇ ਵਿੱਚ ਖਾਸ ਕਰਕੇ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਛੋਲੇ ਦੀ ਜਿਹੜੀ ਵਿਜਾਈ ਕਰਦੇ ਆ ਉਹਨਾਂ ਨੂੰ ਰੋਣੀ ਜੂ ਕਰ ਲੈਣਾ ਰੋਣੀ ਦਾ ਕਰਨਾ ਮਤਲਬ ਹੁੰਦਾ ਕਿ ਜਿਹੜੇ ਪਿਛਲੇ ਸਾਲ ਦਾ ਛੋਨਾ ਜਿੰਨੀ ਵੀ ਉਹਦੇ ਵਿੱਚ ਛੋਨਾ ਪਿਆ ਹੋਵੇ ਜਾਂ ਉਹ ਚ ਛੋਨਾ ਪਿਆ ਹੋਵੇ 24 ਜਾਂ ਉਹਦੇ ਵਿੱਚ ਜੰਗਲੀ ਛੋਨੇ ਹੋ ਛੋਨਾ ਵਾਂ ਜਾਂ ਉਹਦੇ ਵਿੱਚ ਨਦੀਨ ਨੇ ਸਾਰੇ ਉਗ ਪੈਣਗੇ ਸੋ ਉਹ ਨਦੀਨ ਜਦੋਂ ਉਗ ਪੈਂਦੇ ਉਸ ਤੋਂ ਬਾਅਦ ਫਿਰ ਤੇ ਖੇਤ ਤਿਆਰ ਕਰਕੇ ਫਿਰ ਆਪਾਂ ਸਿੱਧੀ ਬਜਾਈ ਜਿਹੜੀ ਹੈ ਤਰਮਤਰ ਚ ਕਰੀਏ ਤਰਮਤਰ ਚ ਕਰਾਂਗੇ ਤੇ ਉਹਦੇ ਵਿੱਚ ਸਾਡੀ ਜਿਹੜੀ ਪਾਣੀ ਇੱਕ ਵਜੂ ਆ ਇੱਕ ਜਿਹੜੀ ਦੀ ਜਰਮੀਨੇਸ਼ਨ ਜਿਹੜੀ ਵਧੀਆ ਹੋ ਜਾਊਗੀ ਸੁੱਕੇ ਵਿੱਚ ਵੀ ਹੋ ਸਕਦਾ ਵਾ ਬਟ ਉਹਦੇ ਨਾਲੋਂ ਬਿਹਤਰ ਜਿਹੜਾ ਵਾ ਉਹ ਤਰਮਤਰ ਜਿਹੜਾ ਵਧੀਆ ਰਹੂਗਾ ਸੋ ਮੇਰੀ ਸਾਰੇ ਕਿਸਾਨ ਵੀ ਬੇਲੀ ਹੈ ਕਿ ਇਸ ਵਾਰ ਜਿਹੜਾ ਵਾ ਵੱਧ ਤੋਂ ਵੱਧ ਛੋਨੇ ਦੀ ਸਿੱਧੀ ਬਜਾਈ ਰੱਖ ਵਾਲਾ ਇਹ ਕੰਮ ਅਜ 15 ਤਰੀਕ ਹੈ 15 ਤੱਕ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਨਿਰਧਾਰਿਤ ਕੀਤਾ ਗਿਆ ਸਮਾਂ ਚੋਣੇ ਸਿੱਧੀ ਬਾਦ ਵਿਜਾਈ ਵਾਸਤੇ ਅੱਜ ਵੀ ਅਸੀਂ ਸਰ ਪਰਮਿੰਦਰ ਸਿੰਘ ਵਾਸੀ ਬੋਬਰੀ ਨੰਕਲ ਜਿਹੜਾ ਗੁਰਦਾਸਪੁਰ ਦੇ ਵਿੱਚ ਜਿਹੜਾ ਚੋਣੇ ਸਿੱਧੀ ਵਿਜਾਈ ਜਿਹੜਾ ਉਹ ਸ਼ੁਰੂਆਤ ਕੀਤੀ ਆ ਤੇ ਸਾਡੇ ਪਰਮਿੰਦਰ ਸਿੰਘ ਜਿਹੜੇ ਕਿ ਜੰਗ ਇਨੋਵੇਟਰ ਫਾਰਮਰ ਗਰੁੱਪ ਦੇ ਜਿਹੜੇ ਤੇ ਖਿਆਨਚੀ ਵੀ ਆ ਉਹਨਾਂ ਵੱਲੋਂ ਜਿਹੜਾ ਸੰਧ ਬਣਾਇਆ ਸੰਧ ਬੈਂਕ ਬਣਾਇਆ ਗਿਆ ਉਹਦੇ ਵਿੱਚ ਸਾਰਾ ਜਿਹੜਾ ਇਹ ਇੰਪਲੀਮੈਂਟਰੀ ਸੋ ਇਹਨਾਂ ਵੱਲੋਂ ਖਾਸੇ ਜਤਨ ਕੀਤਾ ਜਾ ਰਿਹਾ ਕਿ ਵਰਤਮਾਨ ਦਾ ਪਿੰਡਾਂ ਵਿੱਚ ਜਾ ਕੇ ਕਿ ਕਿਸਾਨਾਂ ਨੂੰ ਸਿੱਧੀ ਬਿਜਾਈ ਵਾਸਤੇ ਅਚਾਰ ਕਰੀਏ ਸਸਾਂ ਨੂੰ ਬਹੁਤ ਬਹੁਤ ਧੰਨਵਾਦ